ਪ੍ਰਾਪਤ। ਮਾਨੁਖ ਦੇ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਅਵਰ ਕਾ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰਾਂ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਅੰਮ੍ਰਿਤ ਵੇਲੇ ਦੀ ਸੰਭਾਲ ਕਰ ਰਹੇ ਹਾਂ। ਆਓ ਰਹਿੰਦੀਆਂ ਕਥਾਵਾਂ ਸਰਵਣ ਕਰੀਏ। ਸ੍ਰੀ ਸੁਖਮਨੀ ਸਾਹਿਬ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਰਸਨਾ ਦੀ ਪਵਿੱਤਰਤਾ ਵਾਸਤੇ ਤੇ ਮਨ ਦੀ ਪੂਰਨ ਇਕਾਗਰਤਾ ਵਾਸਤੇ ਫਤਿਹ ਦੀ ਅਰਜ਼ ਬੜੀ ਜ਼ਰੂਰੀ ਹੈ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸੁਖਮਨੀ ਸਾਹਿਬ ਦੇ ਵਿੱਚ ਅੱਗੇ ਬਚਨ ਕਰਦੇ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਅਗਲੀ ਪੌੜੀ ਦੇ ਵਿੱਚ ਸਮਝਾਉਂਦੇ ਨੇ, ਬਚਨ ਕਰਦੇ ਨੇ, ਪ੍ਰਭ ਭਾਵੈ ਮਾਨੁਖ ਗਤ ਪਾਵੈ। ਗਤ ਕਹਿੰਦੇ ਨੇ ਉੱਚੀ ਅਵਸਥਾ ਨੂੰ। ਇੱਕ ਤੇ ਇਹ ਅਰਥ ਹੈ ਗਤ ਦਾ ਵੀ ਉੱਚੀ ਅਵਸਥਾ, ਤੇ ਇੱਕ ਇਹ ਹੈ ਕਿ ਜੋ ਮਰਨ ਤੋਂ ਬਾਅਦ ਮਨ ਨੂੰ ਸ਼ਾਂਤੀ ਆਉਣੀ ਹੈ, ਆਤਮਾ ਨੂੰ ਸ਼ਾਂਤੀ ਆਉਣੀ ਹੈ, ਭੜਕਣਾ ਖਤਮ ਹੋ ਜਾਣੀ ਹੈ, ਇੱਕ ਉਹਨੂੰ ਵੀ ਗਤ ਆਖਦੇ ਨੇ। ਸੋ ਸਤਿਗੁਰੂ ਜੀ ਕਹਿੰਦੇ ਨੇ ਜੇ ਵਾਹਿਗੁਰੂ ਚਾਹਵੇ ਤਾਂ ਆਤਮਿਕ ਜਿਹੜੀ ਅਵਸਥਾ ਹੈ ਉਹ ਬਹੁਤ ਉੱਚੀ ਬਖਸ਼ਿਸ਼ ਕਰ ਸਕਦਾ ਹੈ, ਉਹ ਕਿਸੇ ਨੂੰ ਵੀ ਕਰ ਸਕਦਾ ਹੈ, ਕਿਸੇ ਤੇ ਵੀ ਕਿਰਪਾ ਹੋ ਸਕਦੀ ਹੈ, ਕਿਸੇ ਤੇ ਵੀ ਨਜ਼ਰ ਮਿਹਰ ਹੋ ਸਕਦੀ ਹੈ। ਫਿਰ ਅਗਲੇ ਵਚਨ ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਕਹਿੰਦੇ ਵਾਹਿਗੁਰੂ ਚਾਹਵੇ ਤਾਂ ਪੱਥਰਾਂ ਨੂੰ ਵੀ ਤਾਰ ਦਿੰਦਾ। ਆਖੋ ਸਤਨਾਮ। ਪ੍ਰਭ ਭਾਵੈ ਤਾਂ ਪਾਥਰ ਤਰਾਵੈ, ਇੱਕ ਅਰਥ ਤੇ ਇਹ ਹੈ। ਦੂਜਾ ਅਰਥ ਇਹ ਹੈ ਕਿ ਜੋ ਵਾਹਿਗੁਰੂ ਨੂੰ ਚੰਗਾ ਲੱਗਦਾ ਪੱਥਰ ਦਿਲ ਵਾਲੇ ਵੀ ਤਰ ਜਾਂਦੇ ਨੇ। ਆਖੋ ਸਤਨਾਮ। ਪ੍ਰਭ ਭਾਵੈ ਤਾਂ ਪਾਥਰ ਤਰਾਵੈ, ਉਹਨਾਂ ਨੂੰ ਵੀ ਤਾਰ ਲੈਂਦਾ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਉਹ ਚਾਹਵੇ, ਆਪਾਂ ਤੇ ਆਖਦੇ ਹਾਂ, ਸਾਇੰਸ ਤੇ ਆਖਦੀ ਆ ਵੀ ਆਕਸੀਜਨ ਤੋਂ ਬਗੈਰ ਜਿਉਂਦਾ ਨਹੀਂ ਰਹਿ ਸਕਦਾ, ਸਵਾਸਾਂ ਤੋਂ ਬਗੈਰ ਜਿਉਂਦਾ ਨਹੀਂ ਰਹਿ ਸਕਦਾ, ਪਰ ਬਾਣੀ ਕੀ ਕਹਿ ਰਹੀ ਹੈ? ਸਤਿਗੁਰੂ ਜੀ ਕੀ ਕਹਿ ਰਹੇ ਨੇ? ਸਤਿਗੁਰੂ ਜੀ ਕਹਿ ਰਹੇ ਨੇ ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਜੇ ਉਹ ਚਾਹਵੇ ਨਾ ਬਿਨਾਂ ਸਵਾਸਾਂ ਤੋਂ ਵੀ ਰੱਖ ਸਕਦਾ ਹੈ। ਜੇ ਉਹ ਚਾਹਵੇ ਬਿਨਾਂ ਸਵਾਸਾਂ ਤੋਂ, ਜਿਵੇਂ ਗੁਰਮੁਖ ਪਿਆਰਿਓ ਸੰਮਣ ਤੇ ਮੁੱਛਣ, ਉਹ ਘਰ ਵਿੱਚ ਗੁਰੂ ਸਾਹਿਬ ਦੇ ਚਰਨ ਪਵਾਉਣੇ ਸੀ, ਉਹਦੇ ਵਾਸਤੇ ਇੰਨੀ ਘਾਲਣਾ ਘਾਲੀ ਕਿ ਪਿਤਾ ਨੇ ਪੁੱਤਰ ਦਾ ਸਿਰ ਵੱਢ ਦਿੱਤਾ ਸੀ ਗੁਰੂ ਦੇ ਪਿਆਰ ਦੇ ਵਿੱਚ। ਬਹੁਤ ਲੰਮੀ ਕਥਾ ਹੈ। ਤੇ ਗੁਰਮੁਖ ਪਿਆਰਿਓ, ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਆ ਕੇ ਸੰਮਣ ਦੇ ਘਰ ਮੁਸਨ ਨੂੰ ਗੁਰਮੁਖ ਪਿਆਰਿਓ ਜਿਉਂਦੇ ਕੀਤਾ। ਇਸੇ ਤਰ੍ਹਾਂ ਉਹ ਚਾਹਵੇ ਤਾਂ ਬਿਨਾਂ ਸਵਾਸਾਂ ਤੋਂ ਵੀ ਰੱਖ ਸਕਦਾ ਹੈ। ਤੇ ਗੁਰਮੁਖ ਪਿਆਰਿਓ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਤਾਂ ਕਰਕੇ ਉਹ ਬਿਨਾਂ ਸਵਾਸਾਂ ਤੋਂ ਹੀ ਕਹਿੰਦੇ ਉਹ ਰੱਖ ਸਕਦਾ ਜੇ ਉਹ ਚਾਹਵੇ। ਗੱਲ ਤੇ ਉਹਦੇ ਚਾਹਣ ਦੀ ਹੈ, ਗੱਲ ਤੇ ਉਹਦੀ ਨਦਰ ਦੀ ਹੈ, ਬਸ ਉਹਦੀ ਨਦਰ ਆਉਣੀ ਚਾਹੀਦੀ ਹੈ, ਉਹਦੀ ਨਦਰ ਹੋਣੀ ਚਾਹੀਦੀ ਹੈ। ਜੇ ਉਹਦੀ ਨਦਰ ਹੋ ਗਈ ਨਾ, ਬਿਨਾਂ ਸਵਾਸਾਂ ਤੋਂ ਵੀ ਤੂੰ ਰਹਿ ਸਕਦਾ। ਕਹਿੰਦੇ ਇਹ ਬਾਣੀ ਦੇ ਬਚਨ ਨੇ, ਇਹ ਕੋਈ ਐਵੇਂ ਬਚਨ ਨਹੀਂ ਹਨ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਮੁਖਾਰ ਬਿੰਦ ਦੇ ਵਿੱਚੋਂ ਇਹ ਬਚਨ ਹੋਏ ਹੋਏ ਨੇ।
ਸਤਿਗੁਰਾਂ ਦੇ ਮੁਖਾਰ ਬਿੰਦ ਵਿੱਚੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਉਹ ਜਿਨ੍ਹਾਂ ਨੂੰ ਸ਼ਾਂਤੀ ਦੇ ਸਮੁੰਦਰ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਸ਼ਾਂਤੀ ਦੇ ਸਮੁੰਦਰ ਤੇ ਦਇਆ ਦੇ ਸਾਗਰ ਕਿਹਾ ਜਾਂਦਾ ਹੈ, ਤੇ ਉਹ ਆਪਣੇ ਮੁਖਾਰ ਬਿੰਦ ਦੇ ਵਿੱਚੋਂ ਗੁਰਮੁਖ ਪਿਆਰਿਓ ਇਹ ਬਚਨ ਕਰਦੇ ਨੇ ਵੀ ਜੇ ਵਾਹਿਗੁਰੂ ਚਾਹਵੇ ਤਾਂ ਬਿਨਾਂ ਸਵਾਸਾਂ ਤੋਂ ਹੀ ਰੱਖ ਸਕਦਾ ਹੈ। ਤੇ ਗੁਰਮੁਖ ਪਿਆਰਿਓ, ਇੱਕ ਵਾਰ ਦੀ ਗੱਲ ਹੈ, ਬਾਬਾ ਅਟਲ ਰਾਏ ਜੀ ਤੇ ਬਾਬਾ ਮੋਹਨ ਜੀ ਉਹ ਆਪਸ ਵਿੱਚ ਛੋਟੇ ਹੁੰਦਿਆਂ ਖੇਡਦੇ ਹੁੰਦੇ। ਜਿਵੇਂ ਆਪਾਂ ਵੇਖਦੇ ਹਾਂ ਵੀ ਆਪਣੇ ਬੱਚੇ ਖੇਡਦੇ ਨੇ, ਇਦਾਂ ਹੀ ਉਹ ਖੇਡਦੇ ਹੁੰਦੇ, ਭਾਵ ਕਿ ਜਿਵੇਂ ਆਮ ਪਹਿਲਾਂ ਖੇਡਾਂ ਹੁੰਦੀਆਂ ਸੀ, ਉਹ ਲੁਕਣ ਛਿਪੀ ਖੇਡਦੇ ਹੁੰਦੇ, ਲੁੱਕ ਕੇ ਕਹਿੰਦੇ ਉਹ ਬੱਚੇ ਨੂੰ ਲੱਭਣਾ, ਇਹ ਖੇਡਦੇ ਹੁੰਦੇ। ਬਾਬਾ ਅਟਲ ਰਾਏ ਜੀ ਨਾ ਛੋਟੇ ਜਿਹੇ ਸੀ, ਬਾਬਾ ਸ਼ਬਦ ਤਾਂ ਲਾਈਂਦਾ ਕਿਉਂਕਿ ਗੁਰੂ ਸਾਹਿਬ ਦੇ ਸੁਪੁੱਤਰ ਸੀ ਬਾਬਾ ਅਟਲ ਰਾਏ ਜੀ। ਬਾਬਾ ਅਟਲ ਰਾਏ ਜੀ ਅੱਜ ਖੇਡ ਰਹੇ ਨੇ, ਛੋਟੀ ਜਿਹੀ ਅਵਸਥਾ ਹੈ ਹਜੇ, ਛੋਟੀ ਜਿਹੀ ਉਮਰ ਹੈ ਬੱਚੇ ਦੇ। ਹੁਣ ਆਮ ਸੁਭਾਅ ਹੈ ਬੱਚਿਆਂ ਦਾ ਵੀ ਜਦੋਂ ਸ਼ਾਮ ਹੋ ਗਈ, ਹਨੇਰਾ ਹੋ ਗਿਆ, ਖੇਡ ਸਮਾਪਤ ਕਰ ਦੇਣੀ, ਦੂਜੇ ਦਿਨ ਉੱਥੋਂ ਹੀ ਫਿਰ ਸ਼ੁਰੂ ਕਰ ਲੈਣੀ। ਸਰੀਰ ਪਾਇਆ ਹੋਇਆ ਹੋਇਆ ਉਹ ਮੰਜੇ ਦੇ ਕੋਲ ਜਾ ਕੇ ਖੜ ਗਏ, ਮੰਜੇ ਦੇ ਕੋਲ ਜਾ ਕੇ ਖੜ ਗਏ ਤੇ ਹੱਥ ਤੇ ਹੱਥ ਵਿੱਚ ਖੁੰਡੀ ਸੀ। ਵੈਸੇ ਤੇ ਖੇਡ ਉਹ ਖੁੰਡੀ ਵਾਲੀ ਦੱਸਿਆ ਵੀ ਖੁੰਡੀ ਵਾਲੀ ਖੇਡ ਖੇਡਦੇ ਸੀ। ਤੇ ਉਹ ਖੁੰਡੀ ਗੁਰਮੁਖ ਪਿਆਰਿਓ ਬਾਬਾ ਅਟਲ ਰਾਏ ਜੀ ਨੇ ਨਾ ਮਰੇ ਪਏ ਦੇ ਗਲ ਵਿੱਚ ਪਾ ਲਈ। ਗਲ ਵਿੱਚ ਪਾ ਕੇ ਖੁੰਡੀ ਫੜ ਕੇ ਖਿੱਚ ਲਈ, ਕਹਿੰਦੇ ਚੱਲ ਸੁੱਤਾ ਕਿੱਥੇ ਪਿਆ, ਚੱਲ। ਸੁਰਜੀਤ ਹੋ ਗਿਆ। ਤੇ ਫਿਰ ਉਹ ਗੱਲ ਤੇ ਮੋਹਰ ਲਾ ਦਿੱਤੀ ਗੁਰੂ ਸਾਹਿਬ ਨੇ। ਬਾਬਾ ਅਟਲ ਰਾਏ ਜੀ ਕੋਈ ਥੋੜੀ ਬਹੁਤੀ ਗੱਲ ਥੋੜਾ ਸੀ। ਅੱਜ ਤੁਸੀਂ ਜਾਓ ਬਾਬਾ ਅਟਲ ਰਾਏ ਜੀ ਦੇ ਵੱਡੇ ਵੱਡੇ ਸਥਾਨ ਨੇ, ਤੇ ਬਾਬਾ ਅਟਲ ਰਾਏ ਜੀ ਦੇ ਹਰ ਇੱਕ ਸਥਾਨ ਤੇ ਮੂਹਰੇ ਲਿਖਿਆ ਹੋਇਆ ਹੈ, ਬਾਬਾ ਅਟਲ ਪੱਕੀਆਂ ਪਕਾਈਆਂ ਘੱਲ, ਇਹ ਲਿਖਿਆ ਹੋਇਆ। ਕਿਉਂ ਲਿਖਿਆ? ਕਿਉਂਕਿ ਬਾਬਾ ਅਟਲ ਰਾਏ ਦੇ ਅਸਥਾਨ ਤੇ ਲੰਗਰ ਨਹੀਂ ਬਣਦਾ।
ਉੱਥੇ ਪੱਕੀਆਂ ਪਕਾਈਆਂ ਆਉਂਦੀਆਂ ਨੇ। ਲੋਕ ਜਿਹੜੇ ਨੇ ਨਾ ਆਲੇ ਦੁਆਲੇ ਪਿੰਡਾਂ ਦੇ, ਉਹ ਰੋਜ਼ ਪ੍ਰਸ਼ਾਦਾ ਪਕਾ ਕੇ ਕੋਈ ਦਸ ਪ੍ਰਸ਼ਾਦੇ ਲੈ ਗਿਆ, ਕੋਈ ਵੀਹ ਪ੍ਰਸ਼ਾਦੇ ਲੈ ਗਿਆ, ਰੋਜ਼ ਇੱਦਾਂ ਲੰਗਰ ਚੱਲਦਾ ਉੱਥੇ। ਅੱਜ ਵੀ ਉੱਥੇ ਲੰਗਰ ਨਹੀਂ ਪੱਕਦਾ, ਕਿਉਂਕਿ ਇਹ ਬਚਨ ਨੇ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ। ਉਹ ਪੱਕੀਆਂ ਪਕਾਈਆਂ ਅੱਜ ਵੀ ਗੁਰਮੁਖ ਪਿਆਰਿਓ ਉਹ ਦਰ ਤੇ ਆਉਂਦੀਆਂ ਨੇ। ਗੁਰੂ ਸਾਹਿਬ ਦੇ ਸੁਪੁੱਤਰ ਹੋਏ ਨੇ ਬਾਬਾ ਅਟੱਲ ਰਾਏ ਜੀ। ਤੇ ਇੱਧਰ ਸਤਿਗੁਰੂ ਪਾਤਸ਼ਾਹ ਮਹਾਰਾਜ ਹੁਣ ਅੱਗੇ ਬਚਨ ਕਰਦੇ ਨੇ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਕਹਿੰਦਾ ਕੋਈ ਬੰਦਾ ਤਾਂ ਉਹਦੇ ਮੁਖ ਤੋਂ ਕਹਿੰਦੇ ਆਪਣੇ ਗੁਣ ਉਚਾਰਨ ਕਰਾ ਲੈਂਦਾ ਆ, ਆਖੋ ਸਤਨਾਮ। ਆਪਣੀ ਕਹਿੰਦੇ ਸੋਭਾ ਕਰਾ ਲੈਂਦਾ ਕਹਿੰਦੇ ਉਹਦੇ ਮੁਖ ਚੋਂ, ਜੇ ਉਹਨੂੰ ਕੋਈ ਚੰਗਾ ਲੱਗੇ। ਪ੍ਰਭ ਭਾਵੈ ਤਾਂ ਹਰ ਗੁਣ ਗਾਵੈ, ਜੇ ਉਹ ਚਾਹਵੇ ਤਾਂ ਹਰੀ ਦੇ ਗੁਣ ਗਾ ਸਕਦਾ। ਪਹਿਲਾਂ ਵੀ ਸਰਵਣ ਕੀਤਾ ਸੀ, ਜਿੰਨੇ ਲਾਹਾ ਖੱਟਦੇ ਆ ਰੋਜ਼, ਇਹ ਸਮਝ ਲਓ ਕਿ ਗੁਰੂ ਸਾਹਿਬ ਨੇ ਸਾਡੇ ਤੇ ਨਜ਼ਰ ਕੀਤੀ ਹੈ, ਕਿਉਂਕਿ ਇਹ ਬਚਨ ਆ ਗਿਆ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ, ਪ੍ਰਭ ਭਾਵੈ ਤਾਂ ਪਤਿਤ ਉਧਾਰੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਜੇ ਵਾਹਿਗੁਰੂ ਚਾਵੇ, ਜੀ ਤੋਂ ਚਾਵੇ ਉਹ ਤੋਂ ਕਹਿੰਦੇ ਜਸ ਕਰਾਉਂਦਾ, ਨਹੀਂ ਤੇ ਰੋਜ਼ ਭਾਵੇਂ ਕੋਈ ਕਹੀ ਜਾਵੇ ਕੱਲ੍ਹ ਤੋਂ ਲੈ ਕੇ ਸ਼ੁਰੂ ਕਰਾਂਗੇ, ਕੱਲ੍ਹ ਤੋਂ ਲੈ ਕੇ ਸ਼ੁਰੂ ਕਰਾਂਗੇ, ਇੱਦਾਂ ਹੀ ਕਰਦੇ ਕਰਦੇ ਸਾਰੀ ਜ਼ਿੰਦਗੀ ਲੰਘ ਗਈ, ਨਹੀਂ ਉਹਨਾਂ ਨੂੰ ਟਾਈਮ ਮਿਲਦਾ, ਕਿਉਂਕਿ ਜਦੋਂ ਉਹਦੀ ਨਜ਼ਰ ਹੋਣੀ ਹੈ ਟਾਈਮ ਉਹਦੀ ਮਿਲਦਾ, ਉਹਦੀ ਤੂੰ ਆ ਸਕਦਾ। ਪ੍ਰਭ ਭਾਵੈ ਤਾਂ ਪਤਿਤ ਉਧਾਰ। ਪਤਿਤ ਪਤਿਤ ਉਹ ਹੁੰਦਾ ਬੰਦਾ ਜਿਹਦੇ ਵਿੱਚ ਗਲਤੀ ਗਲਤੀਆਂ ਹੋਣ। ਪਤਿਤ ਉਹ ਹੁੰਦਾ ਜਿਹੜਾ ਪਰਮਾਤਮਾ ਦੇ ਹੁਕਮਾਂ ਤੋਂ ਮੁਨਕਰ ਹੁੰਦਾ। ਪਤਿਤ ਭਾਵ ਕਿ ਮਨਮੁਖ ਡਿੱਗਿਆ ਹੋਇਆ ਬੰਦਾ। ਕਹਿੰਦੇ ਵਾਹਿਗੁਰੂ ਦਾ ਇਹ ਨਹੀਂ ਪਤਾ ਉਹ ਚਾਹਵੇ ਕਹਿੰਦੇ ਇਹੋ ਜਿਹੇ ਬੰਦੇ ਨੂੰ ਹੀ ਉਧਾਰ ਕਰ ਦੇਵੇ। ਆਖੋ ਸਤਨਾਮ। ਪ੍ਰਭ ਭਾਵੈ ਤਾਂ ਪਤਤ ਉਧਾਰੈ, ਉਹਦਾ ਵੀ ਉਧਾਰ ਕਰ ਦੇਵੇ, ਇਹ ਨਹੀਂ ਪਤਾ। ਆਪ ਕਰੈ ਆਪਨ ਵਿਚਾਰੈ, ਉਹ ਆਪਣੀ ਵਿਚਾਰ ਆਪਣੇ ਅਨੁਸਾਰ ਕਰਦਾ, ਕਿਸੇ ਤੋਂ ਸਲਾਹ ਨਹੀਂ ਲੈਂਦਾ। ਆਪ ਕਰੈ ਆਪ ਹੀ ਕਰਦਾ, ਆਪਣ ਵਿਚਾਰ ਆਪ ਹੀ ਵਿਚਾਰਦਾ, ਆਪ ਹੀ ਸਲਾਹ ਕਰਦਾ। ਦੂਹਾਂ ਸਿਰਿਆਂ ਕਾ ਆਪ ਸੁਆਮੀ, ਦੋ ਸਿਰੇ ਨੇ ਦੁਨੀਆ ਤੇ, ਦੋ ਫਲ ਲੱਗੇ ਨੇ, ਦੋ ਸਿਰੇ ਨੇ, ਇੱਕ ਧੁੱਪ ਹੈ, ਇੱਕ ਛਾਂ ਹੈ, ਇੱਕ ਦਿਨ ਹੈ, ਇੱਕ ਰਾਤ ਹੈ, ਇੱਕ ਸੱਜਾ ਇੱਕ ਖੱਬਾ ਹੈ। ਹਰ ਇੱਕ ਚੀਜ਼ ਦੇ ਦੋ ਪਹਿਲੂ ਨੇ, ਦੋ। ਤੇ ਇੱਥੇ ਗੁਰੂ ਸਾਹਿਬ ਨੇ ਆਤਮਾ ਦੇ ਵੀ ਦੋ ਕਿਹਾ। ਇਹ ਦੁਨੀਆ ਦੇ ਤੇ ਦੋ ਹੈ ਹੀ ਹੈ, ਰਾਤ ਹੈ ਤੇ ਦਿਨ ਹੈ, ਧੁੱਪ ਹੈ ਤੇ ਛਾਂ ਹੈ, ਪਾਣੀ ਹੈ ਤੇ ਅੱਗ ਹੈ, ਦੋ ਹਿੱਸੇ ਨੇ, ਦੋ ਸਿਰੇ ਨੇ। ਤੇ ਕਹਿੰਦੇ ਇਸੇ ਤਰ੍ਹਾਂ ਕਹਿੰਦੇ ਆਤਮਾ ਦੇ ਵੀ ਦੋ, ਕਹਿੰਦੇ ਦੋ ਸਿਰੇ ਕਿਵੇਂ? ਦੋਹਾਂ ਸਿਰਿਆਂ ਕਾ ਆਪ ਸੁਆਮੀ। ਦੋ ਕਿਹੜੇ ਨੇ? ਇੱਕ ਲੋਕ ਤੇ ਇੱਕ ਪਰਲੋਕ। ਇੱਕ ਆ ਲੋਕ ਜਿਹਨੂੰ ਮਾਤ ਲੋਕ ਆਖਦੇ ਨੇ। ਮਾਤ ਲੋਕ ਤਾਂ ਕਹਿੰਦੇ ਨੇ ਕਿਉਂਕਿ ਮਾਂ ਤੋਂ ਬਗੈਰ ਨਹੀਂ ਇੱਥੇ ਜਨਮ ਹੁੰਦਾ। ਭਾਵੇਂ ਜੀਵ ਹੈ, ਜੰਤੂ ਹੈ, ਜਿੰਨੀ ਪ੍ਰਕਿਰਤੀ ਹੈ, ਮਾਂ ਤੋਂ ਬਗੈਰ। ਦਰਖਤ ਵੀ ਬੀਜ ਤੋਂ ਪੈਦਾ ਹੁੰਦੇ ਹੈ, ਜੇ ਉਹ ਦਰਖਤ ਦਾ ਬੀਜ ਥੱਲੇ ਡਿੱਗਦਾ ਫਿਰ ਪੈਦਾ ਹੁੰਦੇ ਨੇ, ਭਾਵ ਕਿ ਮਾਂ ਤੋਂ ਪੈਦਾ ਹੋਏ, ਤਾਂ ਕਰਕੇ ਇਹਨੂੰ ਮਾਤ ਲੋਕ ਆਖਦੇ ਨੇ। ਤੇ ਕਹਿੰਦੇ ਨੇ ਇੱਥੇ ਦੁਨੀਆ ਦੇ ਦੁਨੀਆ ਤੇ ਤੇ ਪਰਲੋਕ ਵਿੱਚ ਕਹਿੰਦੇ ਉਹ ਆਪ ਹੀ ਕਹਿੰਦੇ ਰਾਖਾ ਹੁੰਦਾ ਹੈ। ਆਖੋ ਸਤਨਾਮ। ਦੂਹਾਂ ਸਿਰਿਆਂ ਕਾ ਆਪ ਸੁਆਮੀ, ਆਪ ਉਹ ਸੁਆਮੀ ਹੈ, ਆਪ ਉਹ ਰਾਜਾ ਹੈ ਇੱਥੇ ਲੋਕ ਦਾ ਵੀ ਪਰਲੋਕ ਦਾ ਵੀ, ਆਪ ਉਹ ਮਾਲਕ ਹੈ। ਦੂਹਾ ਸਿਰਿਆ ਕਾ ਆਪ ਸੁਆਮੀ, ਖੇਲੇ ਬਿਕਸ ਖੇਲੇ ਬਿਕਸੈ। ਉਹ ਸਭ ਦੇ ਦਿਲਾਂ ਦੇ ਜਾਣਨ ਵਾਲਾ ਹੈ, ਉਹ ਆਪ ਜਗਤ ਖੇਡ ਖੇਡਦਾ ਹੈ, ਇਸ ਨੂੰ ਵੇਖ ਕੇ ਖੁਸ਼ ਹੁੰਦਾ ਹੈ। ਖੇਲੇ ਬਿਗਸੈ, ਬਿਗਸੇ ਦਾ ਅਰਥ ਹੈ ਖੁਸ਼ ਹੋਣਾ। ਉਹ ਜਿਵੇਂ ਬੱਚਾ ਨਹੀਂ ਖੇਡਦਾ ਹੁੰਦਾ ਖੇਡਾਂ ਦੇ ਨਾਲ, ਪਰਮਾਤਮਾ ਕਹਿੰਦੇ ਦੁਨੀਆ ਨਾਲ ਇਦਾਂ ਖੇਡਦਾ। ਆਖੋ ਸਤਨਾਮ। ਉਹ ਨਾਲੇ ਬੱਚਾ ਖੁਸ਼ ਹੋਈ ਜਾਂਦਾ, ਬੇਸ਼ੱਕ ਖਿਡੌਣਾ ਟੁੱਟ ਜੇ, ਉਹ ਟੁੱਟੇ ਖਿਡੌਣੇ ਤੋਂ ਵੀ ਖੁਸ਼ ਹੁੰਦਾ ਬੱਚਾ। ਜੇ ਉਹ ਤੋਂ ਟੁੱਟ ਵੀ ਜਾਵੇ ਨਾ ਫਿਰ ਵੀ ਖੁਸ਼ ਹੁੰਦਾ।
ਤੇ ਉਹ ਖੇਲਦਾ ਹੈ। ਕਹਿੰਦੇ ਪ੍ਰਮਾਤਮਾ ਦੁਨੀਆ ਨਾਲ ਖੇਡ ਰਿਹਾ ਹੈ, ਉਹ ਕਿਵੇਂ ਮਰਜ਼ੀ ਖੇਡੇ, ਜੇ ਉਹਦੀ ਨਿਗਾਹ ਵਿੱਚ ਆ ਜਾਏਗਾ ਚੰਗਾ ਰਹੇਗਾ। ਖੇਲੇ ਬਿਗਸੈ ਅੰਤਰਜਾਮੀ, ਕਿਉਂਕਿ ਉਹ ਖੁਸ਼ ਹੁੰਦਾ ਹੈ ਖੇਲਾਂ ਖੇਲ ਕੇ, ਉਹ ਅੰਤਰਜਾਮੀ ਹੈ, ਉਹ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਜੋ ਭਾਵੈ ਸੋ ਕਾਰ ਕਰਾਵੈ, ਜੋ ਉਹਨੂੰ ਚਾਹਵੇ ਉਹ ਕਰਾ ਸਕਦਾ ਬੰਦੇ ਤੋਂ। ਬੰਦਾ ਆਖਦਾ ਮੈਂ ਨਹੀਂ ਕਰਦਾ, ਮੈਥੋਂ ਨਹੀਂ ਕੋਈ ਕਰਾ ਸਕਦਾ, ਮੈਂ ਨਹੀਂ ਆਹ ਕੰਮ ਕਰਨਾ, ਉਹ ਕਰਾ ਸਕਦਾ, ਸਭ ਕੁਝ ਕਰਾ ਸਕਦਾ। ਜਿਹੜਾ ਨਹੀਂ ਝੁਕਿਆ ਨਾ ਉਹਨੂੰ ਵੀ ਝੁਕਾ ਸਕਦਾ। ਆਖੋ ਸਤਨਾਮ। ਜਿਹੜਾ ਨਹੀਂ ਝੁਕਿਆ ਉਹਨੂੰ ਵੀ ਝੁਕਾ ਸਕਦਾ। ਪ੍ਰਮਾਤਮਾ ਦੀ ਸ਼ਕਤੀ ਹੈ, ਉਹ ਪ੍ਰਮਾਤਮਾ ਵਾਹਿਗੁਰੂ ਸਰਬ ਵਿਆਪਕ ਹੈ। ਸਤਿਗੁਰੂ ਜੀ ਕਹਿੰਦੇ ਸੋ ਕਾਰ ਕਰਾਵੇ, ਕਾਰ ਦਾ ਅਰਥ ਹੈ ਕੰਮ, ਕਹਿੰਦੇ ਉਹੀ ਕੰਮ ਕਰਾ ਸਕਦਾ ਹੈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਾਨਕ ਦ੍ਰਿਸ਼ਟੀ ਅਵਰ ਨਾ ਆਵੇ। ਬਿਧੀ ਚੰਦ ਵਰਗੇ ਚੋਰ ਸੀ, ਚੋਰ ਬਿਧੀ ਚੰਦ ਵਰਗੇ, ਤੇ ਜਦੋਂ ਆ ਗਏ ਨਾ ਗੁਰੂ ਦੀ ਨਜ਼ਰ ਵਿੱਚ, ਤੇ ਚੋਰ ਤੋਂ ਗੁਰਮੁਖ ਪਿਆਰੋ ਕੀ ਸੇਵਾ ਲੈ ਲਈ ਦੇਖ ਲਓ। ਬਹੁਤ ਵੱਡਾ ਇਤਿਹਾਸ ਹੈ, ਘੋੜੇ ਲਿਆਂਦੇ ਬਿਧੀ ਚੰਦ ਨੇ, ਕਿੱਡਾ ਵੱਡਾ ਇਤਿਹਾਸ। ਅੱਜ ਬਿਧੀ ਚੰਦ, ਬਿਧੀ ਚੰਦੀਏ ਦਲ ਬਣਿਆ ਹੋਇਆ, ਬਹੁਤ ਵੱਡਾ ਸਥਾਨ ਹੈ ਉਹਨਾਂ ਦੇ ਨਾਂ ਤੇ। ਪਹਿਲਾਂ ਚੋਰੀਆਂ ਕਰਦੇ ਹੁੰਦੇ, ਜਦੋਂ ਗੁਰੂ ਕੇ ਚਰਨਾਂ ਵਿੱਚ ਆ ਗਏ, ਕਹਿੰਦੇ ਇੱਕ ਚੋਰ ਨੂੰ ਵੀ ਸੁਧਾਰ ਦਿੱਤਾ। ਜੋ ਭਾਵੈ, ਜੋ ਉਹਨੂੰ ਭਾਵੇ ਨਾ ਸੋ ਕਾਰ ਕਰਾਵੇ, ਕਹਿੰਦੇ ਉਸੇ ਤੋਂ ਹੀ ਕੰਮ ਕਰਾ ਲੈਂਦਾ। ਆਖੋ ਸਤਨਾਮ। ਨਾਨਕ ਦ੍ਰਿਸ਼ਟੀ ਅਵਰ ਨਾ ਆਵੇ। ਸਤਿਗੁਰੂ ਜੀ ਕਹਿੰਦੇ ਉਹਦੀ ਨਜ਼ਰ ਵਿੱਚ ਉਸ ਵਰਗਾ।